ਨੇ ਸੁਣਦੀਆਂ ਨੇ, ਨਾ ਵੈਰਾਗ ਕਰਦੀਆਂ ਨੇ। ਭਾਈ ਜੈਤਿਆ ਤੂੰ ਧੰਨ ਹੈ, ਭਾਈ ਜੈਤਿਆ ਤੂੰ ਧੰਨ ਹੈ, ਐਸੇ ਵਿਖੜੇ ਪੈਂਡੇ ਦੇ ਵਿੱਚ ਇਤਨਾ ਖਤਰਨਾਕ ਸਮੇਂ ਦੇ ਵਿੱਚ ਦੀ ਲੰਘ ਕੇ ਆਇਆ, ਤੂੰ ਵਾਕਈ ਹੀ ਗੁਰੂ ਦਾ ਬੇਟਾ ਹੈ। ਬੋਲੋ ਸਤਨਾਮ
ਵਾਹਿਗੁਰੂ ਜੀ।
ਸੋ ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਗੁਰੂ ਸਵਾਰਿਓ, ਇੱਥੇ ਅੱਲਾਹੂ ਅੱਲਾਹ ਹੀ ਹੂ ਆਉਣੇ ਸੀ। ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪਿਤਾ ਨੂੰ ਕੁਰਬਾਨ ਹੋਣ ਵਾਸਤੇ ਨਾ ਭੇਜਦੇ, ਜਨੇਊ ਲਹਿ ਜਾਣੇ ਸੀ ਸਾਰਿਆਂ ਦੇ। ਸੋ ਸਮਾਂ ਹੋ ਗਿਆ ਹੈ ਗੁਰੂ ਸਵਾਰਿਓ। ਸੋ ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ। ਆਓ ਇੰਨਾ ਕੁ ਬੋਲ ਹੋਰ ਸਰਵਣ ਕਰ ਲਈਏ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਸੁਨਤ ਹੋਤੀ ਸਭ ਕੀ। ਅਗਰ ਨ ਹੋਤੇ ਗੁਰੂ ਗੋਬਿੰਦ ਸਿੰਘ, ਸੁਨਤ ਹੋਤੀ ਸਭ ਕੀ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਨਾ
ਹਰ ਕੇ।
ਅਗਰ ਨ ਹੋਤੇ ਗੁਰੂ ਗੋਬਿੰਦ ਸਿੰਘ, ਸੁਨਤ ਹੋਤੀ ਸਭ ਕੀ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਨਾ।
ਹਰ ਕੇ।